ਹਾਂਜੀ ਸਰ।
ਹਰੇ ਕ੍ਰਿਸ਼ਨਾ। ਅੱਜ ਮੋਰਿੰਡਾ ਸ਼ਹਿਰ ਵਾਸਤੇ ਬੜਾ ਖੁਸ਼ੀ ਦਾ ਮੌਕਾ ਹੈ। ਤੀਸਰੀ ਜਗਨਨਾਥ ਯਾਤਰਾ, ਜੋ ਕਿ ਇਸ ਵਾਰ ਭਗਵਾਨ ਸ਼੍ਰੀ ਕ੍ਰਿਸ਼ਨ ਬਲਰਾਮ ਜੀ ਯਾਤਰਾ ਕੱਢੀ ਜਾ ਰਹੀ ਹੈ। ਦੋ ਸਾਲ ਲਗਾਤਾਰ ਸ਼੍ਰੀ ਜਗਨਨਾਥ ਪੁਰੀ ਜੀ ਦੀ ਯਾਤਰਾ ਨਿਕਲਦੀ ਰਹੀ ਹੈ, ਲੇਕਿਨ
ਝੰਡਾ ਸ਼ਹਿਰ ਦੇ ਸੁੱਖ ਸ਼ਾਂਤੀ ਵਾਸਤੇ ਚੜਾਇਆ ਜਾਂਦਾ ਹੈ। ਰੱਖੜ ਪੁੰਨਿਆ ਤੇ ਤਿਉਹਾਰ ਵੀ ਸ਼ੁਰੂ ਹੋ ਜਾਂਦੇ ਨੇ। ਸਾਰਾ ਸ਼ਹਿਰ ਖੁਸ਼ੀਆਂ ਮਾਣੇ, ਤਰੱਕੀ ਕਰੇ ਤੇ ਭਾਈਚਾਰਾ ਕਾਇਮ ਰਹੇ।
ਇਸ ਵਾਰ ਉਹ ਯਾਤਰਾ ਅੰਮ੍ਰਿਤਸਰ ਕੱਢੀ ਗਈ ਹੈ।
Punjab news seven report, Soni Sali.
ਤਾਂ ਇਸ ਤਰ੍ਹਾਂ ਇਹ divide ਹੋ ਕੇ ਯਾਤਰਾ ਨਿਕਲਦੀ ਹੈ। ਤਾਂ ਇਸ ਵਾਰ ਇਹ ਮੋਰਿੰਡਾ ਵਿਖੇ ਸ਼੍ਰੀ ਕ- ਕ੍ਰਿਸ਼ਨ ਬਲਰਾਮ ਜੀ ਦੀ ਯਾਤਰਾ ਕੱਢੀ ਜਾ ਰਹੀ ਹੈ ਔਰ ਇਹ ਇਸਕੌਨ ਮੰਦਰ ਵੱਲੋਂ ਸਾਰਾ ਇੱਥੇ ਉਹਨਾਂ ਦੇ ਜਿਹੜੇ ਸੇਵਕ ਹੈ ਸੰਜੀਵ ਜੀ, ਉਹ ਸਾਰੀ ਦੇਖ ਰੇਖ ਉਹਨਾਂ ਦੀ ਹੁੰਦੀ ਹੈ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਹੈ ਔਰ ਸਾਰੀ ਸੰਸਥਾਵਾਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਵੀ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਔਰ ਸਾਰਾ ਸਹਿਯੋਗ ਦਿੰਦੀਆਂ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਗਲੋਬਲ ਦੇ ਵਿੱਚ ਇਸਕੌਨ ਦਾ ਸੈਂਟਰ ਬਣਾਇਆ ਗਿਆ ਮੋਰਿੰਡੇ ਦਾ, ਉਸ ਦੇ ਵਿੱਚ ਹਰ ਹਫਤੇ ਸਤਸੰਗ ਹੁੰਦਾ ਹੈ ਔਰ ਉਸ ਤੋਂ ਬਾਅਦ ਹਰ ਹਫਤੇ ਲੰਗਰ ਵੀ ਹੁੰਦਾ ਹੈ। ਔਰ ਅੱਜ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਇਕੱਠੇ ਹੋਏ ਹੈ, ਸੰਗਤ ਜਾ ਰਹੀ ਹੈ ਔਰ ਸੰਗਤ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਰਾਮ ਸ਼੍ਰੀ ਰਾਮ ਦਰਬਾਰ ਟਰਸਟ ਗੋਵਰਧਨ ਗਊਸ਼ਾਲਾ, ਜੋ ਬੱਸ ਸਟੈਂਡ ਦੇ ਪਿੱਛੇ ਹੈ, ਉੱਥੇ ਇਸ ਦਾ ਸਮਾਪਨ ਹੋਏਗਾ ਤੇ ਉੱਥੇ ਰਾਮ ਦਰਬਾਰ ਟਰਸਟ ਵੱਲੋਂ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ, ਜੋ ਸਾਰੇ ਆਏ ਹੋਏ ਭਗਤ ਜਨਾਂ ਨੂੰ ਔਰ ਇਲਾਕੇ ਦੇ ਜਿੰਨੇ ਵੀ ਸੰਗਤ ਉੱਥੇ ਪਹੁੰਚੇਗੀ, ਉਹ ਸਾਰੇ ਅੱਜ ਲੰਗਰ ਲੈਣਗੇ। ਔਰ ਮੈਂ ਇਸ ਦੀ ਬਹੁਤ ਬਹੁਤ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਮੈਂ ਉਮੀਦ ਵੀ ਕਰਦਾ ਕਿ ਆਉਣ ਵਾਲੇ ਅਗਲੇ ਸਾਲ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਯਾਤਰਾ ਫੇਰ ਨਿਕਲੇ।
हरे कृष्णा। हरे कृष्णा। आज मोरिंडा शहर में बहुत ही भव्य श्री श्री गौर निताई जी की, जो कि कृष्ण बलराम जी है, उनकी शोभा यात्रा निकाली जा रही है। यहाँ पर इस्कॉन मंदिर से, इस्कॉन मंदिर मोरिंडा सेंटर है हमारा। यहाँ पर भक्त लोग चंडीगढ़ से आए हैं, मोरिंडा के भक्त लोग हैं। बहुत धूमधाम के साथ यहाँ पे हरिनाम संकीर्तन कर रहे हैं, प्रसाद वितरण कर रहे हैं और श्री श्री गौर निताई जी, जो कि भगवान हैं, आपकी गलियों में आ रहे हैं।
दोनों हाथों को ऊपर करके सबको आशीर्वाद दे रहे हैं, सब पे मेहर बरसा रहे हैं। तो ये तीसरी यहाँ पे भगवान की शोभा यात्रा है और बहुत धूमधाम से ये मनाया जा रहा है। आप सबसे निवेदन है, आप सभी आइए, भगवान की कृपा को प्राप्त कीजिए। इतना प्रसाद बट रहा है, प्रसाद पाइए और खूब जोर से हरि नाम कीजिए। हरे कृष्णा।
हरे कृष्णा। तो ये गौर निताई जी की शोभा यात्रा जो है वो एन्क्लेव से मोरिंडा से शुरू होकर पूरा शहर से घूमते हुए गोवर्धन गौशाला में समाप्त होगी और पूरे रास्ते पर भंडारे की व्यवस्था है, अलग अलग जगह पे प्रसाद का वितरण हो रहा है सब भक्तों को, सब श्रद्धालुओं को। और गौर निताई सब भक्तों के ऊपर कृपा करने के लिए, हरिनाम प्रदान करने के लिए मोरिंडा शहर में निकले हुए हैं और सबको कृपा बांट रहे हैं। हरे कृष्णा।
Krishna Hare Hare, Hare Ram Hare Ram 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 Hare Hare.
Krishna Hare Krishna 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 Hare Hare, Hare Ram Hare Ram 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 Hare Hare.
Hare Krishna Hare Krishna Hare
Hare Krishna Hare Krishna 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 Hare Hare, Hare Ram Hare Ram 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 Hare.
Krishna Krishna Hare Hare, Hare Ram Hare Ram
Ram Ram Hare Hare.